ਵਿੱਚ। ਮੈਂ ਘੱਗਰ ਦਰਿਆ ਦੇ ਵਿੱਚ ਖੜਾ ਜਮਾਂ ਜਮਾਂ ਵਿੱਚ ਖੜਾ, ਦੇਖੋ, ਠੀਕ ਹੈ। ਤੇ ਖੜਾ ਕਿੱਥੇ ਆ? ਖੜਾ ਮੈਂ ottu lake ਦੇ ਉੱਤੇ। ਉਹ ਕਹੀ ਜਾਂਦੇ ਨੇ ਵੀ ਇੰਨਾ ਚੜ੍ਹ ਗਿਆ, ਇੰਨਾ ਚੜ੍ਹ ਗਿਆ, ਇੰਨਾ ਚੜ੍ਹ ਗਿਆ। ਕੋਈ ਨਹੀਂ ਬਈ, ਆਹ ਦੇਖ ਲਓ, ਅਸੀਂ ਵਿੱਚ ਫਿਰਦੇ ਹਾਂ, ਵਿੱਚੇ ਜਵਾਕਾਂ ਨਾਲ ਆਇਆ ਮੈਂ। ਗਾਲਾਂ ਨਾ ਦਿਓ, ਹੈਗੇ ਸਾਈਡ ਤੇ ਅਸੀਂ। ਜੇ ਇੱਕੋ ਦਮ ਪਾਣੀ ਵੀ ਆਉਂਦਾ ਨਾ, ਤਾਂ ਵੀ ਸਾਈਡ ਤੇ ਅਸੀਂ। ਤੇ ਆ ਜਿਹੜਾ ਪਾਣੀ ਹੈ ਨਾ, ਇਹ ਓਵਰਫਲੋ ਹੋ ਕੇ ਆਈ ਜਾਂਦਾ। ਜਿਹੜੇ ਗੇਟ ਨੇ ਸਾਰੇ ਦੇ ਸਾਰੇ ਬੰਦ ਨੇ, ਕੋਈ ਗੇਟ ਨਹੀਂ ਖੁੱਲ੍ਹਾ, ਜਿੰਨਾ ਪਾਣੀ ਓਵਰਫਲੋ ਹੋ ਕੇ ਆਈ ਜਾਂਦਾ। ਅੱਛਾ, ਇੱਕ ਗੱਲ ਸੁਣੋ ਹੋਰ ਦਿਖਾਉਣਾ ਬਾਈ, ਬਾਈ ਗੱਲ ਸੁਣਿਓ, ਕਿ ਲੇਕ ਚੋਂ ਆਉਂਦਾ ਨਾ, ਇੱਕ ਝੀਲ ਚੋਂ ਆਉਂਦਾ, ਉਹ 4 ਨੰਬਰ ਗੇਟ ਦਾ ਪਾਣੀ ਅੱਡ ਕਿਉਂ ਹੈ? ਹਨਾ, ਸਾਰਾ ਪਾਣੀ ਨਿੱਤਰਿਆ ਹੋਇਆ, ਇਕੱਲਾ ਉਹ 4 ਨੰਬਰ ਗੇਟ ਦਾ ਪਾਣੀ ਘਸਮੈਲਾ ਜਿਹਾ। ਇਹ ਆਹ ਦੇਖੋ, ਤੁਹਾਨੂੰ ਫਰਕ ਦਿਖ ਜੂਗਾ। ਉਹ ਜਿਵੇਂ ਸਮੁੰਦਰਾਂ 'ਚ ਨਹੀਂ ਫਰਕ ਹੈਗਾ, ਉਦਾਂ ਉਹਦਾ ਇਕੱਲੇ ਦਾ ਘਸਮੈਲਾ। ਚਲੋ ਪੁੱਤ, ਕਹਾਂ ਚਲੋ, ਚਲੋ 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 ਚਲੋ। ਮੈਨੂੰ ਲੱਗਦਾ ਇਸ ਤੋਂ ਪਹਿਲਾਂ ਇਹਦਾ ਪਾਣੀ ਆਇਆ ਸੀਗਾ, ਮਤਲਬ ਇਹ ਗੇਟ ਛੱਡੇ ਗਏ ਸੀ ਓਵਰਫਲੋ ਹੋ ਕੇ। ਆ ਜਿੱਥੇ ਮੈਂ ਖੜਾ, ਇੱਥੋਂ ਤੱਕ ਪਾਣੀ, ਉਹ ਤੱਕ ਮੈਨੂੰ ਲੱਗਦਾ 7-8 ਫੁੱਟ ਉੱਚਾ ਪਾਣੀ ਇੱਥੋਂ ਦੀ ਗਿਆ ਪਹਿਲਾਂ। ਆਹ ਦੇਖੋ, ਉਹ ਕੇਲੀ ਨਹੀਂ ਦੀਂਹਦੀ, ਇੱਥੋਂ ਤੱਕ ਪਾਣੀ ਆਇਆ ਪਹਿਲਾਂ। ਮਤਲਬ ਮੇਰੀ ਹਾਈਟ ਨਾਲ ਉੱਚੀ ਪਈ ਆ ਉਹ, ਪਾਣੀ ਛੱਡਿਆ ਗਿਆ ਪਹਿਲਾਂ। ਇਹ ਆ ਬਾਈ ottu lake. ਤਿਲਕਣ ਬਹੁਤ ਹੈ ਵੈਸੇ। ਦਿਖਾਉਣਾ ਤੁਹਾਨੂੰ, ਦੂਜਾ ਪਾਸਾ ਜਾ ਕੇ ਦਿਖਾਉਣਾ। ਆਹ ਦੇਖੋ, ਹੁਣ ਮੈਂ ਉੱਪਰ ਚੜ੍ਹੀ ਜਾਂਦਾ। ਆ ਨਾ ਅੱਗ ਆ ਜਿਹੜੀ ਇਹ ਸਾਰੀ ਦਰਿਆ ਦੇ ਵਿੱਚ ਇਹ ਬੀਜੀ ਪਈ ਹੈ, ਚਰੀ ਬੀਜੀ ਪਈ ਆ। ਉਹ ਦੇਖੋ, ਜਦੋਂ ਪਾਣੀ ਆ ਗਿਆ ਚਰੀ ਚੁਰੀ ਵਿੱਚੇ ਲੈ ਜਾਓ। ਓਏ ਆ ਜਾਓ ਯਾਰ। ਆਏ ਹਾਏ, ਓ ਹੈਂ। ਦੂਜੇ ਪਾਸੇ ਚੱਲਦੇ ਹਾਂ। ਉਹ ਤਾਂ ਇਹ ਤੋਂ ਪਤਾ ਲੱਗਦਾ ਹੈ ਨਾ, ਖਾਸਾ ਡੂੰਘਾ ਕੰਮ। ਤੁਹਾਨੂੰ ਮੈਂ ਮਨਾ ਕੀਤਾ ਸੀ ਪਾਣੀ 'ਚ ਵੜਨ ਤੋਂ।
ਆਹ ਦੇਖ ਲਾ।
ਇਹ ਤਾਂ ਬਾਈ ਯਾਰ ਅੱਡੇ ਤੱਕ ਲਿਆਉਣ ਵਾਲੇ ਨਹੀਂ ਹੈਗੇ।
ਤੇ ਇੱਕ ਸੱਚ ਗੱਲ ਦੱਸਣੀ ਭੁੱਲ ਗਿਆ। ਇਹਨਾਂ ਦੀ ਮੌਜ ਇੱਥੇ ਬਈ। ਮੱਛੀਆਂ ਜਿਹੀਆਂ ਪਿੱਛੇ ਹੋ ਡਿੱਗਦੀਆਂ ਨੇ, ਜਿਹੜੀਆਂ ਡਿੱਗਦੀਆਂ ਅਗਲੇ ਦੇ ਮੂੰਹ ਆ ਜਦੋਂ ਜਿਹੜੇ ਰੱਖਿਓ ਤਾਂ ਹਾਂ ਨਾ ਹਾਈ ਲੈਵਲ ਤੇ ਪਾਣੀ ਆਉਂਦਾ ਹੋਊਗਾ ਹਨਾ। ਦੇਖ ਕੇ ਡਰ ਲੱਗਦਾ ਯਾਰ, ਉਹੀ ਹਰੀਕੇ ਪੱਤਣ ਵਾਲਾ ਕੰਮ ਹੈ। ਜਿੰਦੇ ਨੂੰ ਬੜਾ ਹਿਸਾਬ ਹੈ, ਆਪਣੇ ਕੋਈ ਮਗਰ ਨਾ ਪੈ ਜੇ, ਮੈਂ ਤੈਨੂੰ ਦੱਸਾਂ ਗੱਲ।
ਕੋਈ ਨਹੀਂ ਪੈਂਦਾ। ਐਂ ਤਾਂ ਭਾਈ ਮਾਰ ਕੇ ਸੁੱਟ ਲਾਂਗੇ।
ਇਹ ਹੈ ਬਈ ਇੱਕ ਹੋਰ ਤੁਹਾਨੂੰ ਦਿਖਾਉਣਾ, ਉਹ ਪੁਲ ਬਣਿਆ ਹੋਇਆ ਜਿਹੜਾ
ਅੰਗਰੇਜ਼ਾਂ ਦੇ ਜ਼ਮਾਨੇ ਦਾ।
ਇਹਦੇ ਉੱਤੇ ਨਾ ਮੈਪ ਦੇ ਉੱਤੇ ਤਾਂ ਸ਼ੋਅ ਹੁੰਦਾ ਵੀ ਬ੍ਰਿਟਿਸ਼ ਬ੍ਰਿਜ ਹੈ ਇਹ, ਮਤਲਬ ਵੀ ਆ ਜਾ ਬਾਹਰ ਦੀ ਆ ਜਾਂਦੇ, ਬਾਹਰ ਦੀ ਇੱਥੇ ਥੱਲੇ ਵੀ ਖੜ ਸਕਦਾ ਬੰਦਾ। ਇੱਥੇ ਤਾਂ ਮੁਸ਼ਕ ਮਾਰਦੀ ਹੈ ਯਾਰ, ਹਨਾ। ਚਲੋ ਕੋਈ ਨਹੀਂ। ਤੇ ਆਹ ਪੁਲ ਹੈ ਜਿਹੜਾ ਅੰਗਰੇਜ਼ਾਂ ਵੇਲੇ ਦਾ ਬਣਿਆ ਹੋਇਆ ਪੁਲ ਹੈ। ਕਿੰਨਾ ਵੱਡਾ ਪੁਲ ਯਾਰ ਉਦੋਂ ਬਣਾਇਆ ਇਹਨਾਂ ਨੇ, ਹਨਾ। ਨਹੀਂ, ਵੱਡਾ ਪੁਲ ਨਹੀਂ ਇਹ, ਪਾਣੀ ਬਈ ਉਹ ਤੇ ਬਾਅਦ ਚ ਗਿਆ ਹੈਗਾ। ਉਹ ਪੁਲ ਦਾ ਐਂਡ ਪਾਰਟ ਹੀ ਹੈ, ਆਹ ਵੀ ਐਂਡ ਪਾਰਟ ਹੈ। ਐਡਾ ਕੁ ਪੁਲ ਸੀ, ਫਿਰ ਬਾਅਦ ਦੇ ਵਿੱਚ ਇਹ ਚੌੜਾ ਹੋਇਆ ਕੰਮ। ਉਹ ਤੁਹਾਨੂੰ ਮੈਂ ਪਰਲੇ ਪਾਸੋਂ ਦਿਖਾਊਂਗਾ। ਐਡਾ ਘੱਟੋ ਘੱਟ ਮਤਲਬ 5 ਕਿਲੋਮੀਟਰ ਦੇ ਵਿੱਚ ਪਾਣੀ ਪਾਣੀ ਹੈ। ਆਹ ਕੇਲੀ ਜਿਹੀ ਦੇ ਥੱਲੇ 40 ਫੁੱਟ ਪਾਣੀ ਹੈ, ਕਿਉਂਕਿ ਫੱਟਿਆਂ ਤੋਂ ਪਤਾ ਲੱਗਦਾ ਆ। ਹੁਣ ਫੱਟਿਆਂ ਤੋਂ ਓਵਰਫਲੋ ਹੋਈ। ਜਿਹੜੇ ਗੇਟ ਨੇ 20-20 ਫੁੱਟ ਉੱਚੇ ਤਾਂ ਹੈਗੇ ਨੇ ਉਹ, ਤੇ ਜੇ ਉਹ ਸਾਰੇ ਚੱਕ ਤੇ, ਤੇ ਪਾਣੀ ਬਹੁਤ ਹੈ ਵੈਸੇ, ਪਰ ਪਿੱਛੋਂ ਪਤਾ ਨਹੀਂ ਤਾਂ ਇਹ ਨੀਵਾਂ ਕਰਕੇ ਹੈ, ਪਿੱਛੋਂ ਪਾਣੀ ਠੀਕ ਹੀ ਹੈ। ਸਰਦੂਲਗੜ੍ਹ ਜਾ ਕੇ ਆਇਆ ਮੈਂ, ਸਰਦੂਲਗੜ੍ਹ ਇੰਨਾ ਪਾਣੀ ਨਹੀਂ ਹੈਗਾ, ਠੀਕ ਹੈ। ਹਾਂ, ਪਹਿਲਾਂ ਆਇਆ ਸੀ, ਉਹ ਤੁਹਾਨੂੰ ਮੈਂ ਦਿਖਾਇਆ ਵੀ ਇੱਥੇ ਵੀ ਛੱਡਿਆ ਸੀ, ਗੇਟ ਚੱਕੇ ਸੀਗੇ ਤੇ ਪਾਣੀ ਕਾਫੀ ਗਿਆ ਮੂਹਰੇ, 8-9 ਫੁੱਟ ਉੱਚਾ ਗਿਆ ਪਾਣੀ। ਤੇ ਬਾਕੀ ਲੋਕ ਯਾਰ ਇੱਥੇ ਘੁੰਮਣ ਫਿਰਨ ਲਈ ਆਉਂਦੇ ਆ, ਕੋਈ ਖਾਸ ਜਗ੍ਹਾ ਤਾਂ ਦੇਖਣ ਨੂੰ ਹੈ ਨਹੀਂ ਕੋਈ, ਬਸ ਆਹੀ ਕੁਛ ਹੈ, ਗੇਟ ਨੇ, ਪਾਣੀ ਹੈ। ਤੇ ਠੀਕ ਹੈ ਕੁੱਲ ਮਿਲਾ ਕੇ। ਚਲੋ ਠੀਕ ਹੈ ਭਾਈ, ਵੀਡੀਓ ਨੂੰ ਸ਼ੇਅਰ ਕਰ ਦਿਓ।